ਸਤਿ ਸ਼੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਜੀ ਡੱਲਾ ਜੀ, ਕੈਪਟਨ ਅਮਰਿੰਦਰ ਸਿੰਘ ਇੱਕ ਵਾਰ ਫਿਰ ਤੋਂ ਸਿਆਸਤ ਦੇ ਵਿੱਚ ਸਰਗਰਮ ਹੋ ਗਏ ਨੇ। ਚਰਚਾਵਾਂ ਨੇ ਕਿ BJP ਨੇ ਉਹਨਾਂ ਨੂੰ ਥਾਪੀ ਦੇ ਦਿੱਤੀ ਹੈ। ਕਰਿਓ ਪੂਰੀ ਗੱਲ ਸਾਂਝੀ। ਤੇ ਉਧਰ ਨਵਜੋਤ ਸਿੰਘ ਸਿੱਧੂ ਦੀ ਵਾਪਸੀ ਦੇ ਚਰਚੇ ਵੀ ਹੋ ਰਹੇ ਨੇ। ਨਵਜੋਤ ਸਿੰਘ ਸਿੱਧੂ ਦੀ ਵਾਪਸੀ ਦਾ ਇੰਤਜ਼ਾਰ ਆ ਜਿਹੜਾ, ਉਹ ਕਦੋਂ ਕੁ ਖਤਮ ਹੋ ਸਕਦਾ? ਜੀ ਡੱਲਾ ਜੀ।
ਦੇਖੋ, ਕੈਪਟਨ ਅਮਰਿੰਦਰ ਸਿੰਘ ਨੂੰ BJP ਨੇ ਥਾਪੀ ਦੇਤੀ, ਇਹ ਤਾਂ ਨਜ਼ਰ ਆ ਗਿਆ। ਭਾਰਤੀ ਜਨਤਾ ਪਾਰਟੀ ਕਿਤੇ ਨਾ ਕਿਤੇ punjab ਦੇ ਵਿੱਚ ਆਪਣੇ ਦਮ ਤੇ ਅੱਗੇ ਵਧਣਾ ਚਾਹੁੰਦੀ ਹੈ ਔਰ ਕੈਪਟਨ ਅਮਰਿੰਦਰ ਸਿੰਘ ਕਿਉਂਕਿ ਦੋ ਵਾਰ ਦੇ ਮੁੱਖ ਮੰਤਰੀ ਨੇ, 9 ਸਾਲ ਤੋਂ ਵੱਧ ਸਮਾਂ ਕੈਪਟਨ ਅਮਰਿੰਦਰ punjab 'ਚ ਮੁੱਖ ਮੰਤਰੀ ਰਹੇ ਨੇ ਔਰ ਕੈਪਟਨ ਅਮਰਿੰਦਰ ਭਾਵੇਂ ਉਸ 9 ਸਾਲ ਦੇ ਕਾਰਜਕਾਲ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਆਲੇ ਦੁਆਲੇ ਕਈ ਵਿਵਾਦ ਵੀ ਰਹੇ, ਪਰ ਇਸ ਦੇ ਬਾਵਜੂਦ ਅਸੀਂ ਕਹਿ ਸਕਦੇ ਹਾਂ ਕਿ ਕੈਪਟਨ ਅਮਰਿੰਦਰ ਸਿੰਘ punjab ਦੇ ਇੱਕ ਹਰਮਨ ਪਿਆਰੇ ਲੀਡਰ ਨੇ। ਸਵਾਲ ਕਾਰਗੁਜ਼ਾਰੀ ਤੇ ਹੋ ਸਕਦੇ ਨੇ, ਪਰ ਉਹਨਾਂ ਦੀ ਹਰਮਨ ਪਿਆਰਤਾ ਕੈਪਟਨ ਅਮਰਿੰਦਰ ਸਿੰਘ ਦੀ ਬਰਕਰਾਰ ਹੈ। ਹੁਣ ਕੈਪਟਨ ਅਮਰਿੰਦਰ ਸਿੰਘ ਨੂੰ BJP ਨੇ ਥਾਪੀ ਦੇਤੀ। ਕੈਪਟਨ ਅਮਰਿੰਦਰ ਮੋਗੇ ਚਲੇ ਗਏ, ਉੱਥੇ ਵਰਕਰਾਂ ਦੀ ਮੀਟਿੰਗ ਨੂੰ ਸੰਬੋਧਨ ਕੀਤਾ ਔਰ ਕੈਪਟਨ ਅਮਰਿੰਦਰ ਨੇ ਦੱਸਿਆ, ਕਹਿੰਦੇ ਜਦੋਂ ਮੈਂ ਫੌਜੀ ਸੀ ਮੇਰੀ ਰੀੜ੍ਹ ਦੀ ਹੱਡੀ 'ਚ ਕੋਈ ਦਿੱਕਤ ਆ ਗਈ ਸੀ ਤੇ ਉਮਰ ਵਧਣ ਦੇ ਨਾਲ-ਨਾਲ ਉਹ ਦਿੱਕਤ ਵੱਧ ਰਹੀ ਸੀ ਤੇ ਕਹਿੰਦੇ ਮੇਰਾ ਹੁਣ ਇਲਾਜ ਹੋ ਗਿਆ, ਮੇਰੀ ਰੀੜ੍ਹ ਦੀ ਹੱਡੀ ਬਿਲਕੁਲ ਠੀਕ ਹੈ ਤੇ ਹੁਣ ਮੈਂ ਦੱਬ ਕੇ ਕੰਮ ਕਰੂੰਗਾ। ਮਤਲਬ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਨੇ ਕੈਪਟਨ ਅਮਰਿੰਦਰ ਸਿੰਘ ਦੀ ਕੋਈ ਨਾ ਕੋਈ ਜ਼ਿੰਮੇਵਾਰੀ ਲਾਈ ਹੈ ਕਿ ਜਾਓ punjab ਦੇ ਵਿੱਚ ਇੱਕ ਵਾਰ ਫੇਰ ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਤਕੜਾ ਕਰੋ। ਕੈਪਟਨ ਅਮਰਿੰਦਰ ਸਿੰਘ Akali Dal 'ਚ ਵੀ ਰਹੇ, ਆਪਣੀ ਪਾਰਟੀ ਵੀ ਬਣਾਈ, ਕਾਂਗਰਸ 'ਚ ਵੀ ਰਹੇ, ਹੁਣ BJP 'ਚ ਨੇ। ਹੁਣ ਕੈਪਟਨ ਅਮਰਿੰਦਰ ਜਦੋਂ ਦੇਖੋ, ਕੈਪਟਨ ਅਮਰਿੰਦਰ ਵੀ ਇੱਕ ਤਰੀਕੇ ਨਾਲ ਵੱਡੇ ਕੱਦ ਦੇ ਲੀਡਰ ਤਾਂ ਨੇ, ਦੋ ਵਾਰ ਮੁੱਖ ਮੰਤਰੀ ਰਹੇ ਨੇ। ਕੈਪਟਨ ਅਮਰਿੰਦਰ ਜਦੋਂ ਪ੍ਰੈਸ ਕਾਨਫਰੰਸ ਕਰਦੇ ਨੇ ਤੇ ਪੱਤਰਕਾਰਾਂ ਦੇ ਸਵਾਲ ਬੜੇ ਤਿੱਖੇ ਹੁੰਦੇ ਨੇ। ਪੱਤਰਕਾਰਾਂ ਨੇ ਕੈਪਟਨ ਅਮਰਿੰਦਰ ਨੂੰ ਕਈ ਤਰ੍ਹਾਂ ਦੇ ਸਵਾਲ ਕੀਤੇ ਅੱਜ ਜਦੋਂ ਮੋਗਾ ਦੇ ਵਿੱਚ ਪਹੁੰਚੇ, ਪਰ ਕੈਪਟਨ ਅਮਰਿੰਦਰ ਦੇ ਜਿਹੜੇ ਜਵਾਬ ਸੀ ਉਹਨਾਂ ਤੋਂ ਇਹ ਲੱਗਦਾ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਏਜੰਡਾ ਕੈਪਟਨ ਅਮਰਿੰਦਰ ਸਿੰਘ ਹੁਣ ਅੱਗੇ ਵਧਾਉਣਗੇ। ਕੈਪਟਨ ਅਮਰਿੰਦਰ ਨੇ ਇਹ ਵੀ ਸਾਫ਼ ਕੀਤਾ ਕਿ ਭਾਰਤੀ ਜਨਤਾ ਪਾਰਟੀ ਲੋਕਾਂ ਦਾ ਸਾਥ ਮਿਲ ਰਿਹਾ ਹੈ ਤੇ ਹੋ ਸਕਦਾ ਹੈ ਭਾਰਤੀ ਜਨਤਾ ਪਾਰਟੀ punjab ਦੀਆਂ ਸਾਰੀਆਂ ਸੀਟਾਂ ਤੇ ਆਪਣੇ ਦਮ ਤੇ ਚੋਣ ਲੜੇ। ਕਿਸੇ ਨਾਲ ਸਮਝੌਤਾ ਕਰਨਾ ਹੈ ਜਾਂ ਨਹੀਂ ਕਰਨਾ, ਇਹਦਾ ਫੈਸਲਾ ਕੈਪਟਨ ਅਮਰਿੰਦਰ ਕਹਿੰਦੇ ਹਾਈ ਕਮਾਂਡ ਹੀ ਕਰਦੀ ਹੈ ਔਰ ਉਹ ਚੋਣਾਂ ਦੇ ਨੇੜੇ ਆ ਕੇ ਉਹਦਾ ਫੈਸਲਾ ਹੋਊਗਾ। ਵੈਸੇ ਵੀ ਹਜੇ 1 ਸਾਲ ਤੇ 4.5 ਮਹੀਨੇ ਨਵੀਂ ਸਰਕਾਰ ਨੂੰ ਪਏ ਨੇ। ਜੇ 15-16 ਮਾਰਚ ਨੂੰ ਵੀ ਸਰਕਾਰ ਬਣਨੀ ਹੋਵੇ ਤੇ ਨਵੰਬਰ ਦਸੰਬਰ ਦੇ 2 ਮਹੀਨੇ, ਤੇ 27 ਵਾਲੀ ਜਨਵਰੀ ਫਰਵਰੀ ਦੇ 2 ਮਹੀਨੇ ਤੇ ਅੱਧਾ ਮਹੀਨਾ ਮਾਰਚ ਦਾ, 4.5 ਮਹੀਨੇ ਤੇ ਪੂਰਾ ਸਾਲ 27 ਵਾਲਾ ਪਿਆ। ਇਹਦਾ ਮਤਲਬ ਹੈ 1 ਸਾਲ 4.5 ਮਹੀਨੇ ਹਜੇ punjab ਦੀਆਂ ਅਗਲੀਆਂ ਚੋਣਾਂ ਨੂੰ ਬਾਕੀ ਹੈ, ਜਦੋਂ ਕੈਪਟਨ ਅਮਰਿੰਦਰ ਸਿੰਘ ਇਹ ਦਾਅਵਾ ਕਰਦੇ ਨੇ ਕਿ ਹੁਣ ਉਹ ਮੈਦਾਨ 'ਚ ਉਤਰ ਆਏ ਨੇ। ਕੈਪਟਨ ਅਮਰਿੰਦਰ ਦੀ ਉਮਰ ਸਿਆਣੀ ਹੈ, ਪਿੱਛੇ ਜਿਹੇ ਹਸਪਤਾਲ 'ਚ ਵੀ ਰਹੇ ਕੈਪਟਨ ਅਮਰਿੰਦਰ। ਹੁਣ ਅੱਗੇ ਨਵੰਬਰ, ਦਸੰਬਰ, ਜਨਵਰੀ 'ਚ ਕੜਾਕੇ ਦੀ ਠੰਡ ਪੈਣੀ ਹੈ। ਸੋ ਆਮ ਤੌਰ ਤੇ ਇਸ ਕੜਾਕੇ ਦੀ ਠੰਡ 'ਚ ਕੈਪਟਨ ਅਮਰਿੰਦਰ ਕੀ ਪਿੰਡਾਂ 'ਚ ਪ੍ਰੈਸ ਕਾਨਫਰੰਸਾਂ, ਰੈਲੀਆਂ ਤੇ ਮੰਚਾਂ ਤੇ ਨਜ਼ਰ ਆਉਣਗੇ? ਸਵਾਲ ਤਾਂ ਵੱਡਾ ਹੈ, ਕਿਉਂਕਿ ਉਹਨਾਂ ਦੀ ਉਮਰ ਵੀ ਸਿਆਣੀ ਹੈ। ਆਮ ਤੌਰ ਤੇ ਜਿਹੜੇ ਸਿਆਣੀ ਉਮਰ ਦੇ ਬਜ਼ੁਰਗ ਹੁੰਦੇ, ਠੰਡ ਠੁੰਡ ਲੱਗਣ ਦਾ ਉਹਨਾਂ ਨੂੰ ਖਤਰਾ ਹੁੰਦਾ ਹੈ। ਪਰ ਚਲੋ, ਕੈਪਟਨ ਅਮਰਿੰਦਰ ਦੀਆਂ ਤਾਂ ਗੱਡੀਆਂ ਨਿੱਘੀਆਂ ਹੁੰਦੀਆਂ ਨੇ, ਵੱਡੀਆਂ ਵੱਡੀਆਂ ਗੱਡੀਆਂ, ਅੰਦਰ ਹੀਟਰਾਂ ਦਾ ਇੰਤਜ਼ਾਮ ਹੁੰਦਾ ਹੈ। ਸ਼ਾਇਦ ਕੈਪਟਨ ਅਮਰਿੰਦਰ ਇਹਨਾਂ ਸਰਦੀਆਂ 'ਚ ਸਾਨੂੰ ਸੜਕਾਂ ਤੇ, ਪਿੰਡਾਂ 'ਚ, ਸ਼ਹਿਰਾਂ 'ਚ ਨਜ਼ਰ ਆਉਣ। ਜੇ ਅਜਿਹਾ ਹੋ ਗਿਆ, ਅਗਰ ਕੈਪਟਨ ਅਮਰਿੰਦਰ ਆਉਂਦੇ 3 ਮਹੀਨਿਆਂ ਦੀ ਠੰਡ 'ਚ ਵੀ ਜ਼ਮੀਨ ਦੇ ਉੱਤੇ ਉਤਰੇ ਰਹੇ, ਕਿਤੇ ਨਾ ਕਿਤੇ ਫੇਰ ਉਹ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਏਜੰਡਾ ਹੈ ਉਹਨੂੰ ਅੱਗੇ ਵਧਾ ਸਕਦੇ ਨੇ। ਕਿਉਂਕਿ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗਾ, ਇਸ ਵਕਤ ਜੋ punjab ਦੀ politics ਦਾ ਦੌਰ ਹੈ, ਪਿੰਡਾਂ ਦੇ ਵਿੱਚ akali politics, ਖਾਸ ਤੌਰ ਤੇ panthak politics ਵੱਡੇ ਪ੍ਰਭਾਵ 'ਚ ਹੈ। sukhbir badal ਨੂੰ ਤਾਂ ਹਜੇ ਜ਼ੋਰ ਲਾਉਣਾ ਪੈਣਾ, ਲੇਕਿਨ ਜਿਹੜੀ panthak ਏਜੰਡੇ ਦੀ politics ਹੈ, sikh ਮੁੱਦਿਆਂ ਦੀ ਰਾਜਨੀਤੀ ਹੈ, ਭਾਵੇਂ panthak ਕੌਂਸਲ ਹੈ, ਭਾਵੇਂ ਪੁਨਰ ਸੁਰਜੀਤ akali dal ਹੈ ਤੇ ਭਾਵੇਂ ਵਾਰਸ punjab ਦੇ ਹੈ, ਇਹ politics ਨੂੰ ਤਾਂ ਹੁੰਗਾਰਾ ਮਿਲ ਰਿਹਾ ਪਿੰਡਾਂ 'ਚ। ਸ਼ਹਿਰਾਂ 'ਚ ਭਾਰਤੀ ਜਨਤਾ ਪਾਰਟੀ ਦੀ politics ਨੂੰ ਸਮਰਥਨ ਮਿਲ ਰਿਹਾ ਹੈ। ਆਮ ਆਦਮੀ ਪਾਰਟੀ ਤੁਸੀਂ ਵੇਖੋ ਸ਼ਹਿਰਾਂ 'ਚ ਜ਼ਿਆਦਾ ਸਰਗਰਮ ਹੈ। ਅਰਵਿੰਦ ਕੇਜਰੀਵਾਲ, bhagwant mann ਔਰ ਉਹਨਾਂ ਨੇ ਪ੍ਰਧਾਨ ਗੈਰ sikh ਅਮਨ ਅਰੋੜਾ ਨੂੰ ਇਸੇ ਕਰਕੇ ਬਣਾਇਆ। ਇੰਟੈਲੀਜੈਂਸ ਦੀਆਂ ਔਰ ਚੌਕਸੀ ਏਜੰਸੀ ਦੀਆਂ ਰਿਪੋਰਟਾਂ ਨੇ ਕਿ punjab ਦੇ ਸ਼ਹਿਰੀ ਖੇਤਰਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਵੱਡਾ ਸਮਰਥਨ ਮਿਲ ਰਿਹਾ ਔਰ ਜਿਹੜੇ ਸ਼ਹਿਰੀ ਲੋਕ ਨੇ ਉਹ BJP ਦੇ ਨਾਲ ਜੁੜ ਰਹੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ 'ਚ punjab 'ਚ BJP ਨੂੰ ਤਾਕਤ ਮਿਲ ਰਹੀ ਹੈ। ਹੁਣ ਅਜਿਹੇ ਹਾਲਾਤਾਂ 'ਚ ਕੈਪਟਨ ਅਮਰਿੰਦਰ ਸਿੰਘ ਵੀ ਨਰਿੰਦਰ ਮੋਦੀ ਦੀ ਜੰਮ ਕੇ ਤਾਰੀਫ ਕਰਦੇ ਨੇ। ਅੱਜ ਉਹ ਕਹਿੰਦੇ ਨੇ ਕਿ ਜਿੰਨੀ ਤਰੱਕੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ 'ਚ ਹੋ ਰਹੀ ਹੈ, ਸਾਡੀ GDP China ਨਾਲੋਂ ਵੀ ਵੱਡੀ ਹੋਊਗੀ ਤੇ ਅਸੀਂ ਆਉਂਦੇ ਸਮੇਂ 'ਚ ਚਾਈਨਾ ਨੂੰ ਪਛਾੜ ਦਿਆਂਗੇ ਤੇ ਅਸੀਂ ਹੁਣ ਤੀਸਰੀ ਇਕਨੋਮੀ ਬਣਨ ਵਾਲੇ ਹਾਂ ਤੇ ਹੋ ਸਕਦਾ ਅਸੀਂ ਦੁਨੀਆ ਦੀ ਪਹਿਲੀ ਇਕਨੋਮੀ ਬਣ ਜਾਈਏ। ਹਾਲਾਂਕਿ ਦੁਨੀਆ ਦੀ ਪਹਿਲੀ ਇਕਨੋਮੀ ਬਣਨ ਲਈ ਸਾਨੂੰ ਅਮਰੀਕਾ ਨੂੰ ਪਛਾੜਨਾ ਪੈਣਾ ਹੈ ਤੇ ਮੈਨੂੰ ਲੱਗਦਾ ਉਹ ਅਗਲੇ ਘੱਟੋ ਘੱਟ 100 ਕੁ ਸਾਲ ਤਾਂ ਨਜ਼ਰ ਨਹੀਂ ਆਉਂਦਾ ਕਿ ਅਸੀਂ ਅਮਰੀਕਾ ਨੂੰ ਪਛਾੜ ਦਈਏ। ਅਮਰੀਕਾ ਦੀ ਇਕਨੋਮੀ ਬਹੁਤ ਵੱਡੀ ਇਕਨੋਮੀ ਹੈ। ਸੋ ਹਵਾ 'ਚ ਅਸੀਂ ਜੋ ਮਰਜ਼ੀ ਗੱਲਾਂ ਕਰ ਲਈਏ, ਹਾਂ ਅਸੀਂ ਦੁਨੀਆ ਦੀ ਦੂਜੀ ਵੱਡੀ ਇਕਨੋਮੀ ਬਣ ਸਕਦੇ ਹਾਂ ਅਗਰ ਸਾਡਾ ਮੁਲਕ ਹੋਰ ਡਿਵੈਲਪ ਹੋਵੇ ਤੇ ਜਿਹੜੀ ਰਫ਼ਤਾਰ ਦੇ ਨਾਲ ਸਾਡੇ ਨੌਜਵਾਨ, ਸਾਡੇ ਕਾਰੋਬਾਰੀ, ਬਿਜ਼ਨਸਮੈਨ, ਵਪਾਰੀ ਔਰ ਮਜ਼ਦੂਰ ਮਿਹਨਤ ਕਰ ਰਹੇ ਨੇ, ਅਸੀਂ ਦੁਨੀਆ ਦੀ ਦੂਜੀ ਇਕਨੋਮੀ ਬਣ ਸਕਦੇ ਹਾਂ, ਭਾਵੇਂ ਉਹਦੇ ਲਈ ਸਾਨੂੰ 20 ਸਾਲ ਲੱਗਣ, 25 ਲੱਗਣ, 50 ਲੱਗਣ, ਇਹ ਤਾਂ ਸੰਭਾਵਨਾ ਹੈ। ਮਤਲਬ ਕੈਪਟਨ ਅਮਰਿੰਦਰ ਨਰਿੰਦਰ ਮੋਦੀ ਦਾ ਵੀ ਜੰਮ ਕੇ ਪ੍ਰਚਾਰ ਕਰ ਰਹੇ ਨੇ ਔਰ ਜਦੋਂ ਰਾਹੁਲ ਗਾਂਧੀ ਦੇ ਮੁਕਾਬਲੇ ਵੀ ਤੁਲਨਾ ਦਾ ਸਵਾਲ ਪੱਤਰਕਾਰ ਪੁੱਛਦੇ ਨੇ ਤੇ ਕੈਪਟਨ ਅਮਰਿੰਦਰ ਰਾਹੁਲ ਗਾਂਧੀ ਨੂੰ ਗੈਰ ਤਜਰਬੇਕਾਰ ਦੱਸ ਕੇ ਨਰਿੰਦਰ ਮੋਦੀ ਦੀ ਤਾਰੀਫ ਕਰਦੇ ਨੇ। ਹੁਣ ਸਵਾਲ ਇਹ ਖੜੇ ਹੁੰਦੇ ਨੇ ਕਿ ਸੁਨੀਲ ਜਾਖੜ ਔਰ ਕੈਪਟਨ ਅਮਰਿੰਦਰ ਸਿੰਘ, ਇਹ ਦੋਵੇਂ ਕਾਂਗਰਸ ਤੋਂ ਗਏ ਸੀ। ਅਗਰ ਕੈਪਟਨ ਅਮਰਿੰਦਰ ਔਰ ਸੁਨੀਲ ਜਾਖੜ ਇਕੱਠੇ ਹੋ ਕੇ ਮੁੜ ਕੇ ਸਰਗਰਮ ਹੁੰਦੇ ਨੇ ਔਰ ਇਹ ਸਰਗਰਮੀ ਵੱਡੀ ਹੁੰਦੀ ਹੈ, ਤੇ punjab 'ਚ ਕਾਂਗਰਸ ਨੂੰ ਹੋਰ ਸੰਨ੍ਹ ਲੱਗੇਗੀ। ਹਜੇ ਵੀ ਇੰਨੀ ਸਮਰੱਥਾ punjab 'ਚ BJP ਕੋਲੇ ਹੈਗੀ ਹੈ ਕਿ ਉਹ ਵੱਡੇ ਵੱਡੇ ਕਾਂਗਰਸੀ ਲੀਡਰਾਂ ਨੂੰ ਲੈ ਸਕਦੀ ਹੈ। ਰਵਨੀਤ ਬਿੱਟੂ ਤੁਸੀਂ ਵੇਖੋ ਹਾਰ ਗਿਆ ਤਾਂ ਵੀ BJP ਨੇ ਮੰਤਰੀ ਬਣਾਤਾ। ਔਰ ਅਗਰ ਕੈਪਟਨ ਅਮਰਿੰਦਰ ਦੀ ਸਰਗਰਮੀ ਹੁੰਦੀ ਹੈ, ਉਹਦੇ ਨਾਲ ਜਿਹੜਾ ਰਵਨੀਤ ਬਿੱਟੂ ਦੀ ਸਰਗਰਮੀ ਬਹੁਤ ਜ਼ਿਆਦਾ ਵਧੀ ਹੋਈ ਸੀ, ਉਹ ਦੇਖਣ ਯੋਗ ਰਹੇਗੀ ਵੀ ਕੀ ਰਵਨੀਤ ਬਿੱਟੂ ਪਹਿਲਾਂ ਦੀ ਤਰ੍ਹਾਂ ਸਰਗਰਮ ਰਹਿੰਦੇ ਨੇ ਜਾਂ ਕਾਂਗਰਸ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਖੇਮੇਬੰਦੀ ਬਣਦੀ ਹੈ, ਕਿਉਂਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਛੱਡ ਕੇ BJP 'ਚ ਆ ਗਏ ਸੀ ਤੇ ਰਵਨੀਤ ਬਿੱਟੂ ਹਜੇ ਕਾਂਗਰਸ 'ਚ ਹੀ ਸੀ ਤੇ ਰਵਨੀਤ ਬਿੱਟੂ ਨੇ ਕੈਪਟਨ ਅਮਰਿੰਦਰ ਤੇ ਵੀ ਤਿੱਖੇ ਹਮਲੇ ਕੀਤੇ ਸੀ। ਹਾਲਾਂਕਿ ਹੁਣ ਤਾਂ ਰਵਨੀਤ ਬਿੱਟੂ ਕੈਪਟਨ ਅਮਰਿੰਦਰ ਦੀ ਪਾਰਟੀ 'ਚ ਹੀ ਚਲੇ ਗਏ ਨੇ। ਹੁਣ ਰਵਨੀਤ ਬਿੱਟੂ ਲਈ ਬੜਾ ਔਖਾ ਹੋਣਾ ਹੈ ਕੈਪਟਨ ਅਮਰਿੰਦਰ ਸਿੰਘ ਬਾਰੇ ਕੋਈ ਮਾੜਾ ਚੰਗਾ ਬੋਲਣਾ, ਪਰ ਇਹ ਬੜਾ ਦਿਲਚਸਪ ਰਹੂਗਾ ਰਵਨੀਤ ਬਿੱਟੂ ਦੀ ਸਿਆਸਤ ਨੂੰ ਵੇਖਣਾ, ਜਿਹੜੇ ਕਿ BJP 'ਚ ਕਾਫੀ ਅੱਗੇ ਵਧ ਰਹੇ ਸੀ ਪਿਛਲੇ ਕੁਝ ਸਮੇਂ ਤੋਂ। ਹਾਲਾਂਕਿ ਉਹ ਕੇਂਦਰੀ ਮੰਤਰੀ ਬਣਾਏ ਨੇ ਭਾਰਤੀ ਜਨਤਾ ਪਾਰਟੀ ਨੇ, ਪਰ ਇਸ ਦੇ ਬਾਵਜੂਦ ਵੀ ਜਿਸ ਤਰ੍ਹਾਂ ਦਾ ਸੰਗਠਨ ਹੈ ਭਾਰਤੀ ਜਨਤਾ ਪਾਰਟੀ ਦਾ, ਉਹਦੇ 'ਚ ਕਾਂਗਰਸ ਦੀ ਸ਼ੈਲੀ 'ਚ ਕੰਮ ਨਹੀਂ ਕੀਤਾ ਜਾ ਸਕਦਾ। ਹੁਣ ਅਸ਼ਵਨੀ ਸ਼ਰਮਾ ਪੂਰੀ ਤਰ੍ਹਾਂ ਸਰਗਰਮ ਹੋ ਗਏ ਨੇ, ਅਨਿਲ ਸਰੀਨ ਪਹਿਲਾਂ ਹੀ ਸਰਗਰਮ ਨੇ, ਜਿਹੜੇ ਜਨਰਲ ਸਕੱਤਰ ਨੇ ਭਾਰਤੀ ਜਨਤਾ ਪਾਰਟੀ ਦੇ। ਔਰ ਇਹਨਾਂ ਹਾਲਾਤਾਂ 'ਚ ਭਾਰਤੀ ਜਨਤਾ ਪਾਰਟੀ punjab 'ਚ ਕਿਸ ਏਜੰਡੇ ਤੇ ਅੱਗੇ ਵਧਦੀ ਹੈ, ਉਹ ਸਾਡੇ ਸਾਹਮਣੇ ਹੈ ਕਿ ਡਿਵੈਲਪਮੈਂਟ ਦਾ ਏਜੰਡਾ। ਸ਼ਹਿਰਾਂ 'ਚ BJP ਨੂੰ, ਜਿਵੇਂ ਮੈਂ ਪਹਿਲਾਂ ਕਿਹਾ, ਤਾਕਤ ਮਿਲ ਰਹੀ ਹੈ ਔਰ ਪਿੰਡਾਂ 'ਚ akali ਧਿਰਾਂ ਤਕੜੀਆਂ ਹੋ ਰਹੀਆਂ ਨੇ, panthak ਧਿਰਾਂ, ਵਾਰਸ punjab ਔਰ ਪੁਨਰ ਸੁਰਜੀਤ ਔਰ panthak ਕੌਂਸਲ। ਸੋ ਬੜਾ ਦਿਲਚਸਪ ਰਹੂਗਾ। ਅੱਛਾ, ਕੈਪਟਨ ਅਮਰਿੰਦਰ ਨੇ ਦੋ ਚਾਰ ਗੱਲਾਂ, ਜਿਵੇਂ ਤੁਸੀਂ ਨਵਜੋਤ ਸਿੱਧੂ ਦਾ ਵੀ ਸਵਾਲ ਕੀਤਾ, ਪੱਤਰਕਾਰਾਂ ਨੇ ਨਵਜੋਤ ਸਿੰਘ ਸਿੱਧੂ ਦਾ ਸਵਾਲ ਵੀ ਕੀਤਾ। ਵੈਸੇ ਤਾਂ ਨਵਜੋਤ ਸਿੱਧੂ ਪ੍ਰਿਯੰਕਾ ਗਾਂਧੀ ਨਾਲ ਇੱਕ ਵਾਰ ਫੇਰ ਮੁਲਾਕਾਤ ਕਰਕੇ ਆਏ ਨੇ। ਉਹਨਾਂ ਦੀ ਮੁਲਾਕਾਤ ਪ੍ਰਿਯੰਕਾ ਗਾਂਧੀ ਨਾਲ ਸਮੇਂ-ਸਮੇਂ ਤੇ ਹੁੰਦੀ ਰਹਿੰਦੀ ਹੈ ਔਰ ਜਦੋਂ ਆਪਣੇ ਕੰਮਕਾਰ ਤੇ ਮੁੜੇ ਨਵਜੋਤ ਸਿੰਘ ਸਿੱਧੂ, ਉਹ ਕਾਂਗਰਸ ਦੀ ਹਾਈ ਕਮਾਂਡ ਨੂੰ ਦੱਸ ਕੇ ਹੀ ਕੰਮ ਤੇ ਵਾਪਸ ਮੁੜੇ ਸੀ।
ਇਹ ਤਾਂ ਤੈਅ ਹੈ ਕਿ ਨਵਜੋਤ ਸਿੰਘ ਸਿੱਧੂ ਦੀ ਵਾਪਸੀ punjab ਦੀ politics ਦੇ ਵਿੱਚ ਹੋਏਗੀ। Punjab ਦੇ ਲੋਕ ਨਵਜੋਤ ਸਿੰਘ ਸਿੱਧੂ ਨੂੰ ਘਰੇ ਤਾਂ ਨਹੀਂ ਬਹਿਣ ਦਿੰਦੇ। 27 ਦੀਆਂ ਚੋਣਾਂ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਇੱਕ ਵਾਰ ਫੇਰ punjab ਦੇ ਪੋਲੀਟੀਕਲ ਮੈਦਾਨ 'ਚ ਤਾਂ ਨਜ਼ਰ ਆਉਣਗੇ। ਪਰ ਸਵਾਲ ਜਿਹੜਾ ਵੱਡਾ ਇਹ ਹੈ ਕਿ ਮੈਨੂੰ ਇਹ ਲੱਗਦਾ ਹੈ ਕਿ ਕਾਂਗਰਸ ਦੀ ਹਾਈ ਕਮਾਂਡ ਕਿਤੇ ਨਾ ਕਿਤੇ ਇਸ ਪਾਸੇ ਬੜੀ ਗੰਭੀਰ ਹੈ ਕਿ ਕਿਉਂ ਨਾ ਨਵਜੋਤ ਸਿੰਘ ਸਿੱਧੂ ਨੂੰ ਹੀ punjab 'ਚ ਇਸ ਵਾਰ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਜਾਵੇ। ਜਿਹੜੇ punjab 'ਚ ਮੁੱਖ ਮੰਤਰੀ ਦੇ ਚਿਹਰੇ ਬਣਨੇ ਨੇ, ਅੱਜ ਵੀ ਦੋ ਤਿੰਨ ਨਾਮ ਬੜੀ ਪ੍ਰਮੁੱਖਤਾ ਦੇ ਨਾਲ ਵਿਚਾਰੇ ਜਾ ਰਹੇ ਨੇ। ਉਹਦੇ 'ਚ punjab ਦੀ ਮੌਜੂਦਾ ਲੀਡਰਸ਼ਿਪ ਦੇ ਲੋਕ ਨੇ, ਉਹਦੇ ਵਿੱਚ ਚਰਨਜੀਤ ਸਿੰਘ ਚੰਨੀ ਦਾ ਨਾਮ ਵੀ ਹੈ, ਪ੍ਰਤਾਪ ਸਿੰਘ ਬਾਜਵਾ ਦਾ ਨਾਮ ਵੀ ਹੈ, ਸੁਖਜਿੰਦਰ ਸਿੰਘ ਰੰਧਾਵਾ ਦਾ ਨਾਮ ਵੀ ਹੈ। ਔਰ ਜਿਹੜੇ punjab 'ਚ ਕਾਂਗਰਸ ਪਾਰਟੀ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਵਿਚਾਰ ਰਹੀ ਹੈ, ਰਾਜਾ ਵੜਿੰਗ ਜਿਹੜੇ punjab ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਦਾ ਨਾਮ ਵੀ ਹੈ। ਭਾਵੇਂ ਰਾਜਾ ਵੜਿੰਗ ਖੁਦ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹੈ ਕਿ ਮੈਂ ਮੁੱਖ ਮੰਤਰੀ ਦੀ ਦੌੜ 'ਚ ਹਾਂ, ਪਰ ਇਹ ਚਾਰ ਨਾਮ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ ਔਰ ਚਰਨਜੀਤ ਸਿੰਘ ਚੰਨੀ, ਮੁੱਖ ਤੌਰ ਤੇ ਇਹ ਚਾਰ ਨਾਮ ਬਤੌਰ punjab ਦੇ ਮੁੱਖ ਮੰਤਰੀ ਕਾਂਗਰਸ ਦੀ ਹਾਈ ਕਮਾਂਡ ਦੇ ਜ਼ਿਹਨ 'ਚ ਨੇ ਔਰ ਨਵਜੋਤ ਸਿੰਘ ਸਿੱਧੂ ਸਭ ਤੋਂ ਉੱਤੇ। ਨਵਜੋਤ ਸਿੰਘ ਸਿੱਧੂ ਅੱਜ ਵੀ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਦੇ ਵਿੱਚ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਵਿਚਾਰਿਆ ਜਾ ਰਿਹਾ। ਹੁਣ ਅਗਰ ਤਾਂ ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ ਬਹੁਤ ਵੱਡੀ ਜਿੱਤ ਬਿਹਾਰ 'ਚ ਕਾਂਗਰਸ ਪਾਰਟੀ ਨੂੰ ਮਿਲੀ, ਫਿਰ ਤਾਂ ਇਹ ਤੈਅ ਹੈ ਕਿ punjab 'ਚ ਕਾਂਗਰਸ ਪਾਰਟੀ ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ ਚੋਣਾਂ ਲੜੇਗੀ ਔਰ ਉਸ ਵੇਲੇ ਅਗਰ ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾ ਦਿੱਤਾ ਗਿਆ ਤੇ ਕਾਂਗਰਸ ਇੱਕ ਤਕੜੇ ਮੁਕਾਬਲੇ ਦੇ ਵਿੱਚ punjab 'ਚ ਆਏਗੀ। ਮੈਂ ਅੱਜ ਇਹ ਨਹੀਂ ਕਹਿੰਦਾ ਕਿ ਜੇ punjab 'ਚ ਕਾਂਗਰਸ ਨੇ ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਤਾ ਤਾਂ ਇੱਕ ਪਾਸੜ ਲੜਾਈ ਹੋਏਗੀ, ਕਿਉਂਕਿ ਇਹ ਤੈਅ ਕਰੇਗਾ ਟਿਕਟਾਂ। ਪਿਛਲੀ ਵਾਰੀ ਜਦੋਂ ਨਵਜੋਤ ਸਿੰਘ ਸਿੱਧੂ ਕਾਂਗਰਸ ਪਾਰਟੀ ਦਾ ਪ੍ਰਧਾਨ ਸੀ, ਉਸ ਵੇਲੇ ਜਿਹੜੀਆਂ ਟਿਕਟਾਂ ਨੇ ਉਹ ਨਵਜੋਤ ਸਿੰਘ ਸਿੱਧੂ ਦੀ ਮਰਜ਼ੀ ਮੁਤਾਬਕ ਨਹੀਂ ਦਿੱਤੀਆਂ ਗਈਆਂ। ਕੁਝ ਟਿਕਟਾਂ ਜ਼ਰੂਰ ਨਵਜੋਤ ਸਿੰਘ ਸਿੱਧੂ ਦਿਵਾਉਣ 'ਚ ਕਾਮਯਾਬ ਹੋਏ, ਸਾਰੀਆਂ ਟਿਕਟਾਂ ਨਵਜੋਤ ਸਿੱਧੂ ਦੀ ਮਰਜ਼ੀ ਮੁਤਾਬਕ ਨਹੀਂ ਦਿੱਤੀਆਂ ਗਈਆਂ। ਅਗਰ ਟਿਕਟਾਂ ਨਵਜੋਤ ਸਿੰਘ ਸਿੱਧੂ ਦੀ ਮਰਜ਼ੀ ਮੁਤਾਬਕ, ਰਾਹੁਲ ਗਾਂਧੀ ਦੀ ਮਰਜ਼ੀ ਮੁਤਾਬਕ ਅਗਰ ਕਾਂਗਰਸ ਪਾਰਟੀ 70 ਚਿਹਰੇ ਨਵੇਂ ਲਿਆਈ ਆਪਣੇ, 70 ਨਵੇਂ ਚਿਹਰੇ ਅਗਰ ਕਾਂਗਰਸ ਪਾਰਟੀ ਲਿਆਉਂਦੀ ਹੈ ਤੇ ਕਾਂਗਰਸ ਨਵਜੋਤ ਸਿੱਧੂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਉਂਦੀ ਹੈ ਤੇ punjab ਦੇ ਵਿੱਚ ਕਾਂਗਰਸ ਮੁਕਾਬਲੇ 'ਚ ਆ ਜਾਏਗੀ 27 ਦੀ ਸਰਕਾਰ ਬਣਾਉਣ ਲਈ ਔਰ ਮੁਕਾਬਲਾ ਸ਼ੁੱਧ ਰੂਪ ਦੇ ਵਿੱਚ ਪਿੰਡਾਂ ਔਰ ਸ਼ਹਿਰਾਂ ਦੇ ਵਿੱਚ ਇਸ ਵਾਰ ਵੱਖਰਾ ਵੱਖਰਾ ਹੋਣਾ ਹੈ। ਜਿਹੜੀ ਸ਼ਹਿਰਾਂ 'ਚ ਲੜਾਈ ਹੈ, ਉਹ ਭਾਰਤੀ ਜਨਤਾ ਪਾਰਟੀ ਨਾਲ ਹੋਣੀ ਹੈ, ਭਾਵੇਂ ਕਾਂਗਰਸ ਪਾਰਟੀ ਮੁਕਾਬਲਾ ਕਰ ਲੇ BJP ਨਾਲ, ਭਾਵੇਂ ਆਮ ਆਦਮੀ ਪਾਰਟੀ ਕਰ ਲੇ। ਜਿਹੜੀ punjab ਦੀ ਸ਼ਹਿਰਾਂ ਦੀ ਲੜਾਈ ਹੈ, ਉਹ BJP ਨਾਲ ਹੋਣੀ ਹੈ। ਔਰ ਜਿਹੜੀ ਪਿੰਡਾਂ ਦੀ ਲੜਾਈ ਹੈ punjab 'ਚ, ਪਿੰਡਾਂ ਦੀ ਲੜਾਈ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਜਿਹੜੀ ਲੀਡਰਸ਼ਿਪ ਹੈ, ਉਹਦੇ ਨਾਲ ਹੋਣੀ ਹੈ। ਉੱਥੇ ਭਾਵੇਂ ਕਾਂਗਰਸ ਪਾਰਟੀ ਦਾ ਮੁਕਾਬਲਾ ਉਹਨਾਂ ਨਾਲ ਹੋ ਜੇ, ਭਾਵੇਂ ਆਮ ਆਦਮੀ ਪਾਰਟੀ ਦਾ। ਸੋ ਜਿਹੜੀ ਲੀਡਰਸ਼ਿਪ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਸਿੱਖ ਲੀਡਰਸ਼ਿਪ, ਉਹੀ ਧਿਰ punjab 'ਚ ਪਿੰਡਾਂ ਦੇ ਵਿੱਚ ਮੁਕਾਬਲੇ 'ਚ ਅੱਗੇ ਰਹੇਗੀ। ਇਹ ਗੱਲਾਂ ਵੱਖ-ਵੱਖ ਸਰਵੇਖਣਾਂ 'ਚ ਜਦੋਂ ਆਪਾਂ ਲੋਕਾਂ ਨਾਲ ਗੱਲ ਕਰਦੇ ਹਾਂ, ਬੁੱਧੀਜੀਵੀਆਂ ਨਾਲ ਗੱਲ ਕਰਦੇ ਹਾਂ, ਇਹ ਗੱਲਾਂ ਪਿਛਲੇ ਚੋਣਾਂ ਦੇ ਨਤੀਜਿਆਂ ਦੇ ਆਧਾਰ ਦੇ ਉੱਤੇ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ। ਹੁਣ ਜਿਹੜੀ ਨਵਜੋਤ ਸਿੰਘ ਸਿੱਧੂ ਦੀ ਗੱਲ ਹੈ, ਹੁਣ ਕੈਪਟਨ ਅਮਰਿੰਦਰ ਨੂੰ ਪਤਾ ਹੈ, BJP ਨੂੰ ਵੀ ਪਤਾ ਹੈ, ਅਗਰ ਨਵਜੋਤ ਸਿੰਘ ਸਿੱਧੂ ਕਾਂਗਰਸ ਨੇ ਮੁੱਖ ਮੰਤਰੀ ਦਾ ਚਿਹਰਾ ਉਤਾਰਤਾ ਤੇ ਫਿਰ ਭਾਰਤੀ ਜਨਤਾ ਪਾਰਟੀ ਕੋਲੇ ਨਵਜੋਤ ਸਿੰਘ ਸਿੱਧੂ ਦੇ ਮੁਕਾਬਲਾ ਕਰਨ ਦੇ ਲਈ, ਭਾਵੇਂ ਕੈਪਟਨ ਅਮਰਿੰਦਰ singh ਦੀ ਉਮਰ ਬਹੁਤ ਹੈ, ਸਿਰਫ ਇੱਕ ਕੈਪਟਨ ਅਮਰਿੰਦਰ singh ਹੀ ਹੈ ਜਿਹੜਾ, ਕਿਉਂਕਿ ਉਹ ਪਹਿਲਾਂ ਵੀ ਦੋ ਵਾਰ ਮੁੱਖ ਮੰਤਰੀ ਰਿਹਾ BJP ਕੋਲੇ। ਨਵਜੋਤ ਸਿੱਧੂ ਦੇ ਮੁਕਾਬਲੇ ਦਾ ਭਾਰਤੀ ਜਨਤਾ ਪਾਰਟੀ ਕੋਲੇ ਕੋਈ ਹੋਰ ਵੱਡਾ ਲੀਡਰ ਨਹੀਂ ਹੈ। ਹਾਲਾਂਕਿ ਮੈਂ ਅੱਜ ਵੀ ਮੰਨਦਾ ਕਿ ਨਵਜੋਤ ਸਿੰਘ ਸਿੱਧੂ ਚਾਰ ਵਾਰ MP ਰਿਹਾ BJP ਦੇ ਵਿੱਚ, MLA ਵੀ ਰਿਹਾ, ਨਹੀਂ ਮਾਫ ਕਰਨਾ, MLA ਨਹੀਂ ਰਿਹਾ, MP ਰਿਹਾ, ਉਹਨਾਂ ਦੀ ਪਤਨੀ MLA ਰਹੀ। ਨਵਜੋਤ ਸਿੱਧੂ ਦਾ ਅਗਰ ਕੱਦ ਸਿਆਸਤ 'ਚ ਵੱਡਾ ਹੋਇਆ ਹੈ, ਉਹਦੇ ਪਿੱਛੇ ਅਟਲ ਬਿਹਾਰੀ ਵਾਜਪਾਈ ਵਰਗੇ ਲੀਡਰਾਂ ਦਾ ਵੀ ਬਹੁਤ ਵੱਡਾ ਹੱਥ ਰਿਹਾ, RSS ਦਾ ਔਰ BJP ਦੀ ਤਮਾਮ ਲੀਡਰਸ਼ਿਪ ਦਾ ਹੱਥ ਰਿਹਾ। ਸੋ ਨਵਜੋਤ ਸਿੱਧੂ ਮੁੱਖ ਰੂਪ 'ਚ ਲੀਡਰ BJP ਦਾ ਹੀ ਹੈ, ਲੇਕਿਨ ਜਦੋਂ ਉਹਨਾਂ ਨੇ BJP ਛੱਡ ਕੇ ਕਾਂਗਰਸ ਨਾਲ ਸਾਂਝ ਪਾਈ, ਹੁਣ ਉਹ ਕਾਂਗਰਸੀ ਲੀਡਰ ਨਹੀਂ। ਸੋ ਇਸ ਕਰਕੇ ਅਗਰ BJP captain Amarinder Singh ਨੂੰ ਸਰਗਰਮ ਕਰਦੀ ਹੈ ਤੇ punjab 'ਚ ਨਵਜੋਤ ਸਿੰਘ ਸਿੱਧੂ ਔਰ ਕੈਪਟਨ ਅਮਰਿੰਦਰ singh ਦੇ ਵਿੱਚ ਜਿਹੜੀ ਨੀਤੀਗਤ ਲੜਾਈ ਪਿਛਲੇ ਸਮਿਆਂ 'ਚ ਹੋਈ ਹੈ, ਉਹ ਅਸੀਂ ਸਾਰਿਆਂ ਨੇ ਵੇਖੀ ਹੈ। ਸੋ ਅਗਰ ਕੈਪਟਨ ਦੇ ਸਾਹਮਣੇ ਨਵਜੋਤ ਸਿੱਧੂ ਕਾਂਗਰਸ 'ਚ ਆਏਗਾ, ਫਿਰ ਕਾਂਗਰਸ ਹੈ ਜਿਹੜੀ ਉਹ ਮੁਕਾਬਲੇ 'ਚ ਬਣ ਸਕੇਗੀ, ਨਹੀਂ ਤਾਂ punjab ਦੀ ਜਿਹੜੀ politics ਹੈ, BJP ਸ਼ਹਿਰਾਂ ਦੇ ਵਿੱਚ ਬਹੁਤ ਵੱਡੀ ਭੂਮਿਕਾ ਇਸ ਵਾਰ ਨਿਭਾ ਸਕਦੀ ਹੈ। ਆਮ ਆਦਮੀ ਪਾਰਟੀ ਦੀ ਜਿਹੜੀ ਫਾਈਟ ਹੈ, ਉਹ ਨਿਰਭਰ ਕਰੇਗੀ ਕਿ ਕੀ ਮਹਿਲਾਵਾਂ ਦੇ ਖਾਤੇ 'ਚ 1000 ਰੁਪਏ ਪਾਏ ਜਾਂਦੇ ਨੇ, ਕੀ bhagwant mann ਦੀ ਸਰਕਾਰ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਜਿੰਨੀਆਂ ਗਰੰਟੀਆਂ ਦਿੱਤੀਆਂ ਸੀ ਉਹ ਸਾਰੀਆਂ ਇਨ ਬਿਨ ਪੂਰੀਆਂ ਕਰਦੀ ਹੈ। ਦੂਸਰਾ, punjab 'ਚ ਲਾਅ ਐਂਡ ਆਰਡਰ ਨੂੰ ਲੈ ਕੇ ਕਰਪਸ਼ਨ ਦੀ ਸਥਿਤੀ, ਅੱਜ ਵੀ punjab 'ਚ ਕਰਪਸ਼ਨ ਬਹੁਤ ਵੱਡਾ ਮੁੱਦਾ ਹੈ। ਲਾਅ ਐਂਡ ਆਰਡਰ ਤਾਂ ਮੈਂ ਕਹੂੰਗਾ ਕੈਪਟਨ ਅਮਰਿੰਦਰ ਵੇਲੇ ਵੀ ਉਹੋ ਜਿਹਾ ਹੀ ਸੀ। ਲਾਅ ਐਂਡ ਆਰਡਰ ਭਾਵੇਂ akali BJP ਰਹੇ punjab 'ਚ ਜਾਂ ਕੈਪਟਨ ਅਮਰਿੰਦਰ, ਭਾਵੇਂ ਕੈਪਟਨ ਅਮਰਿੰਦਰ ਦਾਅਵਾ ਕਰ ਰਿਹਾ ਹੈ ਕਿ ਗੈਂਗਸਟਰ ਮੈਂ ਖਤਮ ਕਰਤੇ ਸੀ, ਪਰ ਸਥਿਤੀ ਕਾਂਗਰਸ ਵੇਲੇ ਵੀ ਲਗਭਗ ਭਾਵੇਂ ਨਸ਼ਿਆਂ ਦੇ ਮਾਮਲੇ 'ਚ ਸੀ, ਭਾਵੇਂ ਗੈਂਗਸਟਰ ਦੇ ਮਾਮਲੇ ਦੇ ਵਿੱਚ ਸੀ, ਉਸੇ ਤਰ੍ਹਾਂ ਦੀ ਸੀ ਜਿਸ ਤਰ੍ਹਾਂ ਦੀ ਹੁਣ ਹੈ।
ਹੁਣ ਵੀ ਲਾਅ ਐਂਡ ਆਰਡਰ ਜਾਂ ਕੈਪਟਨ ਅਮਰਿੰਦਰ ਦੀ ਸਰਕਾਰ ਵੇਲੇ ਦਾ ਲਾਅ ਐਂਡ ਆਰਡਰ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਹੈ। ਠੀਕ ਹੈ, ਲੀਡਰ ਇਹ ਦਾਅਵਾ ਕਰਦੇ ਨੇ ਕਿ ਸਾਡਾ ਰਾਜ ਬੈਟਰ ਹੈ, ਜਿਵੇਂ bhagwant mann ਦਾਅਵਾ ਕਰਦਾ ਹੈ ਕਿ ਸਾਡਾ ਲਾਅ ਐਂਡ ਆਰਡਰ ਬੈਟਰ ਹੈ, ਪਰ ਲਾਅ ਐਂਡ ਆਰਡਰ ਕੈਪਟਨ ਵੇਲੇ, ਅਕਾਲੀਆਂ ਵੇਲੇ ਔਰ ਕਾਂਗਰਸ ਵੇਲੇ ਲਗਭਗ ਔਰ ਹੁਣ ਆਪ ਵੇਲੇ ਲਗਭਗ ਇੱਕੋ ਜਿਹਾ ਹੀ ਰਿਹਾ। Punjab ਦੇ ਵਿੱਚ ਇਸੇ ਤਰ੍ਹਾਂ ਦੇ ਹਾਲਾਤ ਸਾਰੀਆਂ ਧਿਰਾਂ ਦੇ ਦੌਰਾਨ ਰਹੇ ਨੇ। ਕੈਪਟਨ ਅਮਰਿੰਦਰ ਕਹਿੰਦੇ ਰਹੇ ਕਿ ਨਵਜੋਤ ਸਿੱਧੂ ਨੂੰ 7 ਮਹੀਨੇ ਹੋ ਗਏ ਸੀ, ਬਹੁਤ ਸਾਰੇ ਸੈਕਟਰੀ ਆਉਂਦੇ ਸੀ ਕਿ 7-7 ਮਹੀਨੇ ਹੋ ਜਾਂਦੇ ਆ ਜੀ, ਫਾਈਲਾਂ ਸਾਈਨ ਹੋ ਕੇ ਨਹੀਂ ਆਉਂਦੀਆਂ। ਅਸਲ 'ਚ ਰੌਲਾ ਹੀ ਫਾਈਲਾਂ ਦਾ ਹੈ। ਨਵਜੋਤ ਸਿੱਧੂ ਜਦੋਂ ਤੱਕ ਇਹ ਤੈਅ ਨਹੀਂ ਸੀ ਹੋ ਜਾਂਦੀ ਗੱਲ ਕਿ ਕਿਸੇ ਵੀ ਫੈਸਲੇ 'ਚ ਕਰਪਸ਼ਨ ਨਹੀਂ ਹੈ, ਕਰਪਸ਼ਨ ਕੱਲੀ ਇੱਕ ਪੱਧਰ ਤੇ ਨਹੀਂ ਹੁੰਦੀ। ਆ ਤੁਸੀਂ DIG Bhullar ਵੇਖ ਲਿਆ ਕਿਵੇਂ ਫੜਿਆ ਗਿਆ। ਸੋ ਕਰਪਸ਼ਨ ਹੈ ਜਿਹੜੀ ਉਹ IAS ਅਧਿਕਾਰੀਆਂ ਤੱਕ ਵੀ ਹੁੰਦੀ ਹੈ। ਨਵਜੋਤ ਸਿੰਘ ਸਿੱਧੂ ਨੂੰ ਵੀ ਸ਼ੱਕ ਸੀ ਉਹਨਾਂ ਦੇ ਮੰਤਰਾਲਿਆਂ ਦੇ ਵਿੱਚ ਕਿ ਜਿਹੜੇ ਅਫਸਰ ਨੇ ਭਾਵੇਂ ਸਕੱਤਰ ਪੱਧਰ ਦੇ ਨੇ, ਕੀ ਫਾਈਲਾਂ ਇਮਾਨਦਾਰੀ ਨਾਲ ਅੱਗੇ ਆ ਰਹੀਆਂ ਨੇ ਜਾਂ ਫਾਈਲਾਂ ਨੂੰ ਟਾਇਰ ਲੱਗੇ ਹੋਏ ਨੇ। ਆਮ ਅਕਸਰ ਸੁਣਦੇ ਆ, ਕਈ ਵਾਰੀ ਲੋਕ ਕਹਿੰਦੇ ਸੀ ਵੀ ਫਾਈਲਾਂ ਨੂੰ ਟਾਇਰ ਲਾਤੇ ਜੀ। ਟਾਇਰ ਲਾਉਣ ਦਾ ਮਤਲਬ ਹੁੰਦਾ ਕਿ ਟੈਚੀ ਪਹੁੰਚਾਤੇ। ਸੋ ਨਵਜੋਤ ਸਿੱਧੂ ਕਰਪਸ਼ਨ ਦੇ ਖਿਲਾਫ ਸੀ, ਇਸ ਕਰਕੇ ਜਦੋਂ ਫਾਈਲਾਂ ਨੂੰ ਟਾਇਰ ਨਹੀਂ ਲੱਗਦੇ ਫਿਰ ਉਹ ਹੌਲੀ ਚੱਲਦੀਆਂ ਨੇ, ਤੇ ਨਵਜੋਤ ਸਿੱਧੂ ਟਾਇਰ ਲੱਗਣ ਨਹੀਂ ਸੀ ਦਿੰਦਾ ਫਾਈਲਾਂ ਨੂੰ, ਫਾਈਲਾਂ ਹੌਲੀ ਚੱਲਦੀਆਂ ਸੀ। ਸੋ ਇਹ ਨਹੀਂ ਵੀ ਨਵਜੋਤ ਸਿੰਘ ਸਿੱਧੂ ਨੂੰ ਕੰਮ ਨਹੀਂ ਸੀ ਕਰਨਾ ਆਉਂਦਾ। ਅਸਲ 'ਚ ਅੱਜ ਦਾ ਜਿਹੜਾ ਦੌਰ ਹੈ, ਨਵਜੋਤ ਸਿੱਧੂ ਵੀ ਕਹਿੰਦਾ ਕਿ ਮੁੱਖ ਮੰਤਰੀ ਦੀ ਮਰਜ਼ੀ ਬਿਨਾਂ ਪੱਤਾ ਨਹੀਂ ਹਿਲਦਾ। ਸੋ ਬਹੁਤ ਸਾਰੀਆਂ ਫਾਈਲਾਂ ਨੇ ਜਿਹੜੀਆਂ ਉਹ ਮੁੱਖ ਮੰਤਰੀ ਦੀ ਮਰਜ਼ੀ ਬਿਨਾਂ ਵੀ ਪਾਸ ਨਹੀਂ ਸੀ ਹੁੰਦੀਆਂ। ਹੁਣ ਭਾਵੇਂ ਕੈਪਟਨ ਅਮਰਿੰਦਰ ਸਾਰਾ ਦੋਸ਼ ਨਵਜੋਤ ਸਿੱਧੂ ਤੇ ਦੇਣ, ਪਰ ਕੈਪਟਨ ਅਮਰਿੰਦਰ ਦੇ ਅਫਸਰ ਵੀ ਕੈਪਟਨ ਅਮਰਿੰਦਰ ਦੇ ਦੌਰ 'ਚ ਵੀ ਮਨਮਰਜ਼ੀਆਂ ਕਰਦੇ ਰਹੇ ਨੇ। ਇਸ ਕਰਕੇ ਜਿਹੜਾ ਮਹਿਕਮਾ ਨਵਜੋਤ ਸਿੱਧੂ ਨੇ ਨਹੀਂ ਲਿਆ ਬਿਜਲੀ ਦਾ, ਕਿਉਂਕਿ ਨਵਜੋਤ ਸਿੱਧੂ ਇਹ ਮੰਨਦੇ ਸੀ ਕਿ ਜਿਹੜਾ ਉਹਨਾਂ ਦਾ ਮਹਿਕਮਾ ਤਬਦੀਲ ਕੀਤਾ ਗਿਆ ਉਹ ਗਲਤ ਕੀਤਾ ਗਿਆ। ਉਹ ਆਪਣੇ ਮਹਿਕਮੇ 'ਚ ਪਰਫਾਰਮ ਕਰ ਰਹੇ ਸੀ ਤੇ ਉਹਨਾਂ ਨੂੰ ਪਰਫਾਰਮ ਕਰਨ ਦਿੱਤਾ ਜਾਣਾ ਚਾਹੀਦਾ ਸੀ। ਸੋ ਪਰ ਇੱਕ ਗੱਲ ਤਾਂ ਹੈ ਕਿ ਜੇ BJP ਨੇ ਕੈਪਟਨ ਅਮਰਿੰਦਰ ਉਤਾਰੇ ਨੇ, ਹੁਣ ਇੰਤਜ਼ਾਰ ਨਵਜੋਤ ਸਿੰਘ ਸਿੱਧੂ ਦਾ ਹੈ। ਤੇ ਜੇ ਅਗਲੇ ਕੁਝ ਮਹੀਨਿਆਂ 'ਚ ਕਾਂਗਰਸ ਪਾਰਟੀ ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾ ਦਿੰਦੀ ਹੈ ਤੇ ਫਿਰ Punjab ਦੀ ਸਿਆਸਤ ਦਿਲਚਸਪ ਹੋਏਗੀ। ਫਿਰ ਸਿੱਧਾ ਸਿੱਧਾ ਮੁਕਾਬਲਾ ਜਿਹੜਾ ਇੱਕ ਪਾਸੇ ਨਵਜੋਤ ਸਿੱਧੂ, ਇੱਕ ਪਾਸੇ ਭਾਰਤੀ ਜਨਤਾ ਪਾਰਟੀ, ਇੱਕ ਪਾਸੇ ਆਮ ਆਦਮੀ ਪਾਰਟੀ ਤੇ ਇੱਕ ਪਾਸੇ panthak ਧਿਰਾਂ, ਫਿਰ Punjab ਦੀ ਜਿਹੜੀ ਸਿਆਸੀ ਟੱਕਰ ਹੈ ਉਹ ਤਕੜੀ ਹੋਏਗੀ। ਔਰ ਨਵਜੋਤ ਸਿੱਧੂ ਨੂੰ ਹਜੇ ਵੀ Punjab ਦੇ ਲੋਕਾਂ ਨੇ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਟੈਸਟ ਨਹੀਂ ਕੀਤਾ। ਇੱਕੋ ਹੀ ਚਿਹਰਾ ਹੈ ਜਿਹੜਾ ਹਜੇ ਲੋਕਾਂ ਨੇ ਪਰਖਿਆ ਨਹੀਂ ਬਤੌਰ ਮੁੱਖ ਮੰਤਰੀ। ਤੇ ਅਗਰ ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਨੇ ਮੁੱਖ ਮੰਤਰੀ ਦਾ ਚਿਹਰਾ ਬਣਾ ਕੇ ਅੱਗੇ ਕਰਤਾ, ਫਿਰ ਬੜੀ ਦਿਲਚਸਪ ਸਿਆਸਤ Punjab 'ਚ ਦੇਖਣ ਨੂੰ ਮਿਲੇਗੀ ਔਰ ਮੈਨੂੰ ਇਹ ਲੱਗਦਾ ਕਿ ਮੁੱਖ ਮੰਤਰੀ ਦੇ ਚਿਹਰੇ ਤੋਂ ਬਿਨਾਂ ਸ਼ਾਇਦ ਨਵਜੋਤ ਸਿੰਘ ਸਿੱਧੂ ਸਿਆਸਤ 'ਚ ਨਾ ਮੁੜਨ।
ਜੀ।
ਹਾਂ, ਪਾਰਟੀ ਉਹਨਾਂ ਨੂੰ ਭਰੋਸਾ ਦੇ ਦੇ ਕਿ ਤੁਸੀਂ ਕੰਮ ਕਰੋ, ਮੈਦਾਨ 'ਚ ਨਿਕਲੋ, ਤੇ ਵਕਤ ਆਉਣ ਤੇ ਮੁੱਖ ਮੰਤਰੀ ਦਾ ਚਿਹਰਾ ਬਣਾਵਾਂਗੇ। ਤੇ ਫਿਰ ਨਵਜੋਤ ਸਿੰਘ ਸਿੱਧੂ ਸਾਨੂੰ ਬਹੁਤ ਜਲਦ ਸਿਆਸਤ ਦੇ ਮੈਦਾਨ 'ਚ ਫਿਰ ਨਜ਼ਰ ਆ ਸਕਦੇ ਨੇ।
ਡੱਲਾ ਜੀ, ਉਧਰ ਬਿਹਾਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੇ ਪ੍ਰਵਾਸੀਆਂ ਵਾਲੇ ਬਿਆਨ ਨੂੰ ਲੈ ਕੇ ਤੰਜ ਕੱਸਿਆ। ਅਜਿਹਾ ਉਹਨਾਂ ਨੇ ਕੀ ਕਿਹਾ ਕਿ ਯੂਪੀ ਬਿਹਾਰ ਤੋਂ ਲੈ ਕੇ punjab ਤੱਕ ਸਿਆਸਤ ਆ ਜਿਹੜੀ ਉਹ ਪੂਰੀ ਤਰ੍ਹਾਂ ਦੇ ਨਾਲ ਗਰਮ ਹੋ ਗਈ?
ਦੇਖੋ, ਮੇਰਾ ਇਹ ਮੰਨਣਾ ਹੈ ਕਿ ਚਰਨਜੀਤ ਸਿੰਘ ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ ਨੇ punjab ਦੇ, ਬੜੇ ਹਰਮਨ ਪਿਆਰੇ ਲੀਡਰ ਨੇ, ਲੇਕਿਨ ਪ੍ਰਵਾਸੀਆਂ ਬਾਰੇ ਜਿਹੜੀ ਉਹ ਭਾਸ਼ਾ ਵਰਤ ਗਏ ਸੀ, ਉਹ ਅਗਰ ਉਹਦੇ ਤੋਂ ਗੁਰੇਜ਼ ਕਰਦੇ ਤਾਂ ਚੰਗਾ ਰਹਿੰਦੇ। 2022 ਦੀਆਂ ਚੋਣਾਂ ਵੇਲੇ ਰੋਪੜ ਦੇ ਵਿੱਚ ਪ੍ਰਿਯੰਕਾ ਗਾਂਧੀ ਦਾ ਰੋਡ ਸ਼ੋਅ ਸੀ ਔਰ ਉਸ ਦੌਰਾਨ ਚਰਨਜੀਤ ਸਿੰਘ ਚੰਨੀ ਨੇ ਕਿਹਾ ਸੀ ਕਿ ਅਸੀਂ punjab ਦੇ ਵਿੱਚ ਯੂਪੀ ਬਿਹਾਰ ਤੋਂ ਜਿਹੜੇ ਇੱਕ ਸ਼ਬਦ ਵਰਤਿਆ ਸੀ ਜਿਹੜਾ ਬਹੁਤਾ ਪਸੰਦ ਨਹੀਂ ਕੀਤਾ ਜਾਂਦਾ, ਉਹਨੂੰ ਤੰਜ ਦੇ ਤੌਰ ਤੇ ਦੇਖਿਆ ਜਾਂਦਾ ਹੈ ਕਿਸੇ ਵੀ ਭਾਈਚਾਰੇ ਦੇ ਲਈ। ਸੋ ਉਹਨਾਂ ਨੇ ਕਿਹਾ ਸੀ ਕਿ punjab 'ਚ ਜਿਹੜੇ ਯੂਪੀ ਬਿਹਾਰ ਤੋਂ ਜਿਹੜੇ ਲੋਕ ਆ ਕੇ ਰਾਜ ਕਰਨਾ ਚਾਹੁੰਦੇ ਨੇ, ਅਸੀਂ ਉਹਨਾਂ ਨੂੰ ਰਾਜ ਨਹੀਂ ਕਰਨ ਦੇਣਾ। ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਿਹਾਰ ਦੇ ਵਿੱਚ ਇੱਕ ਚੋਣ ਜਲਸਾ ਚੱਲ ਰਿਹਾ ਸੀ, ਕਿਉਂਕਿ ਚਰਨਜੀਤ ਚੰਨੀ ਉਹਨਾਂ ਨੂੰ ਬਣਾਇਆ ਗਿਆ ਸਟਾਰ ਪ੍ਰਚਾਰਕ, ਔਰ ਬਿਹਾਰ 'ਚ ਇੱਕ ਚੋਣ ਜਲਸਾ ਚੱਲ ਰਿਹਾ ਸੀ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਚਰਨਜੀਤ ਚੰਨੀ ਤੇ ਵੱਡਾ ਸਿਆਸੀ ਹਮਲਾ ਕੀਤਾ। ਉਹ ਕਹਿੰਦੇ ਬਿਹਾਰ ਦੇ ਲੋਕਾਂ ਨੂੰ ਕਹਿੰਦੇ ਕਿ ਜਿਨ੍ਹਾਂ ਨੇ ਬਿਹਾਰ ਦੇ ਲੋਕਾਂ ਨੂੰ ਅਪਸ਼ਬਦ ਬੋਲੇ, ਕਾਂਗਰਸ ਨੇ ਉਹਨਾਂ ਨੂੰ ਪ੍ਰਚਾਰ ਲਈ ਬੁਲਾਇਆ। ਪ੍ਰਧਾਨ ਮੰਤਰੀ ਮੁਤਾਬਕ ਚਰਨਜੀਤ ਚੰਨੀ ਨੇ ਬਿਹਾਰ ਦੇ ਲੋਕਾਂ ਨੂੰ 2022 ਚ ਅਪਸ਼ਬਦ ਬੋਲੇ ਸੀ ਤੇ ਕਹਿੰਦੇ ਕਾਂਗਰਸ ਨੇ ਹੁਣ ਉਹਨਾਂ ਨੂੰ ਪ੍ਰਚਾਰ ਲਈ ਬੁਲਾਇਆ। Punjab ਦੇ ਇੱਕ ਕਾਂਗਰਸ ਦੇ ਸੀਐਮ ਨੇ ਐਲਾਨ ਕੀਤਾ ਸੀ ਕਿ punjab 'ਚ ਬਿਹਾਰ ਦੇ ਲੋਕਾਂ ਨੂੰ ਵੜਨ ਨਹੀਂ ਦਿਆਂਗੇ ਤੇ ਗਾਂਧੀ ਪਰਿਵਾਰ ਦੀ ਧੀ ਖੁਸ਼ ਹੋ ਕੇ ਤਾੜੀਆਂ ਵਜਾ ਰਹੀ ਸੀ। ਸੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਿਹੜਾ ਇਹ ਬਿਆਨ ਹੈ, ਇਹ ਬਿਹਾਰ ਦੇ ਮੀਡੀਆ ਦੇ ਵਿੱਚ, ਇਹ ਨੈਸ਼ਨਲ ਮੀਡੀਆ ਦੇ ਵਿੱਚ, ਇਹ ਸੋਸ਼ਲ ਮੀਡੀਆ ਦੇ ਵਿੱਚ ਸੁਰਖੀਆਂ ਬਣ ਰਿਹਾ ਹੈ ਔਰ punjab ਦੇ ਵਿੱਚ ਵੀ ਟੈਲੀਵਿਜ਼ਨ ਚੈਨਲਾਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਹੋਣਾਂ ਦਾ ਜਿਹੜਾ ਇਹ ਬਿਆਨ ਹੈ, ਇਹ ਸੁਰਖੀਆਂ ਬਣ ਰਿਹਾ ਹੈ। ਮੈਨੂੰ ਇਹ ਲੱਗਦਾ ਹੈ ਕਿ ਚਰਨਜੀਤ ਚੰਨੀ ਹੋਣਾਂ ਨੇ ਉਸ ਤੋਂ ਬਾਅਦ ਸਫਾਈ ਤਾਂ ਦਿੱਤੀ ਸੀ ਕਿ ਉਹਨਾਂ ਦਾ ਮਤਲਬ ਸਿਰਫ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਦਿੱਲੀ ਦੀ ਲੀਡਰਸ਼ਿਪ ਬਾਰੇ ਸੀ, ਪਰ ਜਿਹੜਾ ਬਿਆਨ ਸ਼ਬਦ ਚਰਨਜੀਤ ਸਿੰਘ ਚੰਨੀ ਵਰਤ ਗਏ ਸੀ, ਮੈਨੂੰ ਲੱਗਦਾ ਉਹਦੇ ਤੋਂ ਗੁਰੇਜ਼ ਕਰਨਾ ਚਾਹੀਦਾ। ਅਸੀਂ ਸਾਰੇ ਇੱਕੋ ਮੁਲਕ ਦੇ ਵਾਸੀ ਹਾਂ ਤੇ ਯੂਪੀ ਬਿਹਾਰ ਦੀ ਗੱਲ ਕਰੀਏ, ਜੇ ਅਸੀਂ ਪੰਜਾਬੀ ਉੱਥੇ ਜਾ ਕੇ ਕੰਮ ਕਰਾਂਗੇ ਤੇ ਅਸੀਂ ਵੀ ਉੱਥੇ ਜਾ ਕੇ ਫਿਰ ਪ੍ਰਵਾਸੀ ਹੋ ਜਾਵਾਂਗੇ। ਸੋ ਪਰ ਹਕੀਕਤ ਦੇ ਵਿੱਚ ਮੁਲਕ 'ਚ ਪ੍ਰਵਾਸੀ ਕੋਈ ਨਹੀਂ ਹੁੰਦਾ। ਜੇ ਅਸੀਂ ਬੰਬੇ ਚੱਲ ਜਾਈਏ, ਯੂਪੀ ਬਿਹਾਰ ਚੱਲ ਜਾਈਏ, ਮੁਲਕ ਸਾਡਾ ਇੰਡੀਆ ਹੀ ਰਹਿਣਾ ਹੈ। ਸੋ ਪ੍ਰਵਾਸੀ ਸ਼ਬਦ ਵੀ ਮੈਨੂੰ ਲੱਗਦਾ ਨਹੀਂ ਵਰਤਿਆ ਜਾਣਾ ਚਾਹੀਦਾ। ਅਸੀਂ ਸਾਰੇ ਇੱਕੋ ਮੁਲਕ ਦੇ ਵਸਿੰਦੇ ਆ। ਹਾਂ, ਇਹ ਗੱਲ ਜ਼ਰੂਰ ਹੈ ਕਿ ਜਿਵੇਂ ਪੰਜਾਬੀ ਅਸੀਂ himachal 'ਚ ਜ਼ਮੀਨ ਨਹੀਂ ਖਰੀਦ ਸਕਦੇ, ਅਸੀਂ ਦੂਜੇ ਸੂਬਿਆਂ 'ਚ ਜ਼ਮੀਨ ਨਹੀਂ ਖਰੀਦ ਸਕਦੇ। ਇਹ ਜਿਹੜਾ ਕੰਮ ਹੈ ਇਹ ਕਾਨੂੰਨ ਮੁਤਾਬਕ ਵਿਧਾਨ ਸਭਾ 'ਚ ਸਰਕਾਰਾਂ ਵਿਚਾਰਨ, ਨਾ ਕਿ ਇਹਨਾਂ ਨੂੰ ਅਸੀਂ ਪਬਲਿਕ ਮੰਚਾਂ ਤੇ ਵਿਰੋਧ ਦਾ ਮੁੱਦਾ ਬਣਾਈਏ। ਅਸੀਂ ਕੈਨੇਡਾ 'ਚ ਜਾ ਕੇ ਵੀ PR ਲੈਂਦੇ ਹਾਂ, ਅਸੀਂ ਦੂਜੇ ਮੁਲਕਾਂ 'ਚ ਜਾ ਕੇ ਵੀ ਨਾਗਰਿਕਤਾ ਲੈਂਦੇ ਹਾਂ। ਸੋ ਇਹਦਾ ਇੱਕ ਪ੍ਰੋਸੈਸ ਤਾਂ ਬਣਾਇਆ ਜਾ ਸਕਦਾ ਹੈ, ਪਰ ਅਸੀਂ ਕਿਸੇ ਨੂੰ ਕਹੀਏ ਕਿ ਅਸੀਂ punjab 'ਚ ਨਹੀਂ ਆਉਣ ਦੇਣਾ, ਵੜਨ ਨਹੀਂ ਦੇਣਾ, ਮੈਨੂੰ ਲੱਗਦਾ ਉਹ ਠੀਕ ਨਹੀਂ ਹੈ। ਸੋ ਇਹ ਬਿਆਨ ਚਰਨਜੀਤ ਸਿੰਘ ਚੰਨੀ ਹੋਣਾਂ ਦਾ ਕਾਫੀ ਜ਼ਿਆਦਾ ਵਾਇਰਲ ਹੈ, ਜਿੱਥੇ ਪ੍ਰਧਾਨ ਮੰਤਰੀ ਇਹਨੂੰ ਦੱਬ ਕੇ ਨਿੰਦ ਰਹੇ ਨੇ।
ਜੀ ਡੱਲਾ ਜੀ, ਅੱਗੇ ਗੱਲ ਕਰੀਏ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਉਹ ਵੀ ਹੁਣ ਅਮ੍ਰਿਤਪਾਲ singh ਨੂੰ ਅਮ੍ਰਿਤਪਾਲ ਜੀ ਕਹਿਣ ਲੱਗੇ ਨੇ। ਇਸ ਨੂੰ ਕਿਵੇਂ ਸਮਝਿਆ ਜਾਵੇ ਤੇ ਹੁਣ ਜਿਹੜਾ ਤਰਨਤਾਰਨ ਜ਼ਿਮਨੀ ਚੋਣ ਦਾ ਪਲੜਾ, ਜਿਹੜਾ ਤਰਨਤਾਰਨ ਜ਼ਿਮਨੀ ਚੋਣ ਦੀ ਬਾਜ਼ੀ ਹੈ ਜਿਹੜੀ, ਉਹ ਕਿਸ ਪਾਸੇ ਜਾ ਸਕਦੀ ਹੈ?
ਦੇਖੋ, ਤਰਨਤਾਰਨ ਦੀ ਜਿਹੜੀ ਜ਼ਿਮਨੀ ਚੋਣ ਹੈ ਉਹ ਪੂਰੀ ਤਰ੍ਹਾਂ ਨਾਲ ਫਸੀ ਪਈ ਹੈ। ਸਾਰੀਆਂ ਧਿਰਾਂ ਨੇ ਸਿਰ ਧੜ ਦੀ ਬਾਜ਼ੀ ਲਾਈ ਹੋਈ ਹੈ ਔਰ ਮੈਂ ਸਵੇਰ ਵਾਲੇ ਪ੍ਰੋਗਰਾਮ 'ਚ ਵੀ ਜ਼ਿਕਰ ਕੀਤਾ ਸੀ ਕਿ ਰਸ਼ ਹਰ ਕਿਸੇ ਨੂੰ ਮਿਲ ਰਿਹਾ ਹੈ, ਲੇਕਿਨ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਭੀੜ ਹੈ ਉਹ ਵੋਟ ਦੀ ਗਰੰਟੀ ਨਹੀਂ ਹੁੰਦੀ। ਹਰਸਿਮਰਤ ਕੌਰ ਦੀਆਂ ਮੀਟਿੰਗਾਂ 'ਚ ਵੀ ਰਸ਼ ਹੈ, ਰਾਜਾ ਵੜਿੰਗ ਦੀਆਂ ਮੀਟਿੰਗਾਂ 'ਚ ਰਸ਼ ਹੈ, ਹਰਮੀਤ ਸੰਧੂ ਦੀਆਂ ਮੀਟਿੰਗਾਂ 'ਚ ਰਸ਼ ਹੈ ਔਰ panthak ਧਿਰਾਂ ਦੀਆਂ ਮੀਟਿੰਗਾਂ 'ਚ ਰਸ਼ ਹੈ, ਹਰ ਪਾਸੇ ਰਸ਼ ਹੈ। ਲੇਕਿਨ ਲੋਕਾਂ ਨੇ ਸਾਰਿਆਂ ਦੀ ਗੱਲ ਸੁਣ ਕੇ ਫੈਸਲਾ ਆਪਣੇ ਮਨ ਦਾ ਕਰਨਾ ਹੈ। ਔਰ ਮੈਨੂੰ ਇਹ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਿਹੜੀ 4 ਪੌਣੇ 4 ਸਾਲ ਦੀ ਕਾਰਗੁਜ਼ਾਰੀ ਹੈ, ਉਥੋਂ ਦੇ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੀ ਕਾਰਗੁਜ਼ਾਰੀ ਹੈ, ਉਹ ਬੜੀ ਫੈਸਲਾਕੁਨ ਸਾਬਤ ਹੋਊਗੀ। ਕਸ਼ਮੀਰ ਸਿੰਘ ਸੋਹਲ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ, ਜਿਹੜੇ ਦੁਨੀਆ ਤੋਂ ਚਲੇ ਗਏ, ਉਹਨਾਂ ਨੇ ਵਿਕਾਸ ਦੇ ਕੰਮ ਕਿੰਨੇ ਕੁ ਕੀਤੇ, ਲੋਕਾਂ ਦੇ ਕੰਮ ਉਹਨਾਂ ਦੇ ਰਾਜ 'ਚ ਕਿੰਨੇ ਕੁ ਹੋਏ। ਆਮ ਆਦਮੀ ਪਾਰਟੀ ਦੀ ਜਿੱਤ ਹਾਰ ਦਾ ਫੈਸਲਾ ਉਹਨਾਂ ਦੀ ਕਸ਼ਮੀਰ ਸਿੰਘ ਸੋਹਲ ਉਹਨਾਂ ਦੀ ਕਾਰਗੁਜ਼ਾਰੀ ਦੇ ਨਾਲ ਵੀ ਹੋਣਾ। ਹਰਮੀਤ ਸੰਧੂ ਪਹਿਲਾਂ ਆਜ਼ਾਦ ਖੜੇ 97 ਚ, ਇੱਕ ਵਾਰ ਫਿਰ ਅਕਾਲੀਆਂ ਚ ਆਏ, ਲੰਮਾ ਸਮਾਂ ਦੋ ਚੋਣਾਂ ਜਿੱਤੇ, ਦੋ ਹਾਰੇ, ਉਹ ਅਕਾਲੀਆਂ ਚ ਰਹੇ ਹਰਮੀਤ ਸਿੰਘ ਸੰਧੂ। ਇਸ ਕਰਕੇ ਹਰਮੀਤ ਸੰਧੂ ਨੇ ਕਿੰਨੀ ਕੁ ਡਿਵੈਲਪਮੈਂਟ ਕਰਾਈ, ਕਿੰਨੀ ਕੁ ਨਹੀਂ ਕਰਾਈ, ਉੱਥੋਂ ਦੇ ਲੋਕ ਵੋਟਾਂ ਦੇ ਰੂਪ ਚ ਦੱਸਣਗੇ। ਕਾਂਗਰਸ ਦੇ ਅਗਨੀਹੋਤਰੀ ਉਹਨਾਂ ਨੇ, ਉਹ ਵੀ 2 ਸਾਲ ਦੋ ਵਾਰ ਉੱਥੇ ਐਮਐਲਏ ਰਹੇ, ਉਹਨਾਂ ਦੇ ਉੱਤੇ ਵੀ ਇਹ ਗੱਲ ਆਉਂਦੀ ਹੈ ਕਿ ਇੱਕ ਵਾਰ ਐਮਐਲਏ ਰਹੇ, ਉਹਨਾਂ ਬਾਰੇ ਵੀ ਕਿਹਾ ਜਾਂਦਾ ਹੈ ਕਿ ਉਹਨਾਂ ਨੇ ਵੀ ਪੂਰਾ ਜ਼ੋਰ ਲਾਇਆ, ਵਿਕਾਸ ਕਰਾਇਆ, ਐਜੂਕੇਸ਼ਨ ਦੇ ਖੇਤਰ 'ਚ ਕੰਮ ਕੀਤਾ। ਤੇ ਗੱਲ ਅਮ੍ਰਿਤਪਾਲ ਦੀ ਵੀ ਬਣਦੀ ਹੈ ਕਿ ਜਦੋਂ ਇੱਕ ਐਮਪੀ ਜਿੱਤ ਗਿਆ ਤੇ ਉਹਨੂੰ ਛੱਡਿਆ ਨਹੀਂ ਜਾ ਰਿਹਾ, ਐਨਐਸਏ ਹਟਾਇਆ ਨਹੀਂ ਜਾ ਰਿਹਾ, ਤੇ ਬੀਜੇਪੀ ਔਰ ਕੇਂਦਰ ਦੀ ਔਰ punjab ਦੀ ਸਰਕਾਰ ਤੋਂ ਲੋਕ ਮੰਗ ਕਰ ਰਹੇ ਨੇ ਵੀ ਸਿੱਖ ਨੌਜਵਾਨਾਂ ਤੇ ਐਨਐਸਏ ਵਾਪਸ ਲਿਆ ਜਾਵੇ, ਉਹ ਮੁੱਦਾ ਵੀ ਹੈ। ਉੱਥੇ punjab ਦੇ ਲੋਕਾਂ ਦੇ ਜ਼ਖਮ ਵੀ ਹਰੇ ਹੁੰਦੇ ਨੇ।
ਭਾਵੇਂ ਉਹ 84 ਕਤਲੇਆਮ ਹੈ, ਭਾਵੇਂ ਬਲੂ ਸਟਾਰ ਆਪਰੇਸ਼ਨ ਹੈ, ਇਹ ਸਾਰੀਆਂ ਗੱਲਾਂ ਤਰਨ ਤਾਰਨ ਦੇ ਹਲਕੇ 'ਚ, ਭਾਵੇਂ ਝੂਠੇ ਪੁਲਿਸ ਮੁਕਾਬਲੇ ਹੈ, ਇਹ ਸਾਰੇ ਮੁੱਦੇ ਉੱਥੇ ਉੱਭਰੇ ਨੇ। ਔਰ ਇਹਨਾਂ ਸਾਰੇ ਮੁੱਦਿਆਂ ਦੇ ਵਿੱਚੋਂ ਲੋਕਾਂ ਨੇ ਜਿਸ ਮੁੱਦੇ ਨੂੰ ਮੁੱਖ ਮੰਨ ਕੇ ਵੋਟਾਂ ਕੀਤੀਆਂ ਤੇ ਇੱਕ ਪਾਸੜ ਨਤੀਜਾ ਆਊਗਾ। ਅਗਰ ਬਹੁਤ ਸਾਰੇ ਮੁੱਦੇ ਸਾਰੀਆਂ ਪਾਰਟੀਆਂ ਆਪਣਾ ਪ੍ਰਭਾਵ ਪਾਉਣ 'ਚ ਕਾਮਯਾਬ ਰਹੀਆਂ ਔਰ ਬਹੁਤ ਮੁੱਦੇ ਭਾਰੀ ਰਹੇ, ਫਿਰ ਫਸਵੇਂ ਮੁਕਾਬਲੇ 'ਚ ਬਹੁਤ ਘੱਟ ਵੋਟਾਂ ਤੇ ਵੀ ਹਾਰ ਜਿੱਤ ਦਾ ਫੈਸਲਾ ਹੋ ਸਕਦਾ ਹੈ। ਪਰ ਮੈਂ ਫਿਰ ਗੱਲ ਕਰਦਾ, ਕਿਉਂਕਿ ਬਹੁਤਾ ਇਲਾਕਾ ਪੇਂਡੂ ਹੈ। Punjab ਦਾ ਜਿਹੜਾ ਪੇਂਡੂ ਇਲਾਕਾ ਹੈ, ਉੱਥੇ panthak ਮੁੱਦੇ ਹਾਵੀ ਨੇ, ਉੱਥੇ ਸਿੱਖ ਖੇਤਰੀ ਪਾਰਟੀ ਦੇ ਮੁੱਦੇ ਹਾਵੀ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਜਿਹੜੇ ਲੋਕ ਨੇ, ਉਹ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਖੜਨ ਵਾਲੀਆਂ ਧਿਰਾਂ ਨੂੰ ਵੋਟਾਂ ਪਾ ਸਕਦੇ ਨੇ। ਹੁਣ ਜਿੱਥੋਂ ਤੱਕ ਗੱਲ ਰਹਿ ਗਈ ਮਨਦੀਪ ਸਿੰਘ ਖਾਲਸਾ ਦੀ, ਪੁਨਰ ਸੁਰਜੀਤ akali dal, panthak ਕੌਂਸਲ, ਇਹ ਮੈਂ ਮੰਨਦਾ ਕਿ ਪਿੰਡਾਂ 'ਚ ਇਹਨਾਂ ਦਾ ਵੀ ਪ੍ਰਭਾਵ ਹੈ। ਇਹ ਨਹੀਂ ਤੁਸੀਂ ਕਹਿ ਸਕਦੇ ਕਿ ਇਹ ਆਜ਼ਾਦ ਹੈ ਤੇ ਨਵੇਂ ਹੈ। ਐਮਪੀ ਬਣਾਤਾ ਸੀ ਅਮ੍ਰਿਤਪਾਲ ਖਾਲਸਾ, 2 ਲੱਖ ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿੱਤੇ ਸੀ। ਸੋ ਮਨਦੀਪ ਜੀ, ਜਿੱਥੋਂ ਤੱਕ ਗੱਲ ਰਹੀ ਰਾਜਾ ਵੜਿੰਗ ਦੀ, ਰਾਜਾ ਵੜਿੰਗ ਇਸ ਗੱਲ ਲਈ ਮਸ਼ਹੂਰ ਹੈ ਕਿ ਉਹ ਇੱਕ ਲਾਈਨ ਲੈ ਕੇ ਕੰਮ ਕਰਦਾ politics 'ਚ। ਅਗਰ ਉਹ ਕੌਮੀਅਤ ਦੀ ਗੱਲ ਕਰ ਰਹੇ ਨੇ, ਨੈਸ਼ਨਲਿਜ਼ਮ ਦੀ ਗੱਲ ਕਰ ਰਹੇ ਨੇ, ਤੇ ਉਹ ਇਹ ਗੱਲ ਨੰਗੇ ਚਿੱਟੇ ਹੋ ਕੇ ਕਰ ਰਹੇ ਨੇ। ਰਾਜਾ ਵੜਿੰਗ ਤਿੰਨ ਵਾਰ ਐਮਐਲਏ ਤੇ ਇੱਕ ਵਾਰ ਐਮਪੀ ਇਸੇ ਕਰਕੇ ਬਣਿਆ ਹੈ ਕਿ ਅਗਰ ਉਹ ਕਿਸੇ ਗੱਲ ਦਾ ਵਿਰੋਧੀ ਹੈ ਤੇ ਉਹ ਵਿਰੋਧ 'ਚ ਰਹਿੰਦਾ ਹੈ। ਰਾਜਾ ਵੜਿੰਗ ਇਸੇ ਕਰਕੇ ਜਿੱਤਿਆ। ਭਾਵੇਂ ਉਹਦੇ ਆਲੇ ਦੁਆਲੇ ਕਈ ਵਿਵਾਦ ਖੜੇ ਹੁੰਦੇ ਨੇ, ਪਰ ਇਸ ਦੇ ਬਾਵਜੂਦ ਮੈਂ ਕਹੂੰਗਾ ਕਿ ਰਾਜਾ ਵੜਿੰਗ ਲੋਕਾਂ ਨੂੰ ਪ੍ਰਭਾਵਿਤ ਕਰਕੇ ਵੋਟਾਂ ਹਾਸਲ ਕਰਨ 'ਚ ਕਾਮਯਾਬ ਰਹਿੰਦਾ ਹੈ। ਪਰ ਤਰਨ ਤਾਰਨ 'ਚ ਜਿਹੜਾ ਉਹਨਾਂ ਨੇ ਬਿਆਨ ਖਾਲਿਸਤਾਨ ਦੇ ਸੰਦਰਭ 'ਚ ਦਿੱਤਾ ਸੀ, ਉਹ ਰਾਜਾ ਵੜਿੰਗ ਆਪਣੀ ਪੋਲੀਟੀਕਲ ਆਈਡੀਓਲੋਜੀ ਨੂੰ ਉਜਾਗਰ ਕਰਦੇ ਹੋਏ ਉਹਨਾਂ ਨੇ ਦਿੱਤਾ ਸੀ, ਉਹਨਾਂ ਨੇ ਮਿੱਥ ਕੇ ਦਿੱਤਾ ਸੀ। ਸੋ ਉਹਦਾ ਕਾਂਗਰਸ ਨੂੰ ਫਾਇਦਾ ਹੁੰਦਾ ਜਾਂ ਨੁਕਸਾਨ ਹੁੰਦਾ, ਉਹ ਤਾਂ ਵੋਟਾਂ ਤੋਂ ਬਾਅਦ ਪਤਾ ਲੱਗੂਗਾ। ਪਰ ਰਾਜਾ ਵੜਿੰਗ, ਮੈਂ ਇੰਟਰਵਿਊ ਸੁਣ ਰਿਹਾ ਸੀ ਇੱਕ ਟੈਲੀਵਿਜ਼ਨ ਚੈਨਲ ਤੇ, ਸੋਢੀ ਸਾਹਿਬ ਨੇ ਜਿਹੜੇ ਪੱਤਰਕਾਰ, ਉਹਨਾਂ ਨਾਲ ਇੰਟਰਵਿਊ ਚੱਲ ਰਹੀ ਸੀ ਤੇ ਅੰਮ੍ਰਿਤਪਾਲ ਬਾਰੇ ਰਾਜਾ ਵੜਿੰਗ ਨੇ ਦੋ ਵਾਰ ਅੰਮ੍ਰਿਤਪਾਲ ਜੀ ਕਿਹਾ। ਸੋ ਮੈਨੂੰ ਲੱਗਦਾ ਹੈ ਕਿ ਪੋਲੀਟੀਕਲ ਤੌਰ ਤੇ ਵੀ ਰਾਜਾ ਵੜਿੰਗ ਮੈਚੁਰ ਹੋਰ ਹੋ ਰਿਹਾ ਹੈ। ਹਾਲਾਂਕਿ ਹੁਣ ਸਿਆਣੀ ਉਮਰ ਹੋ ਗਈ 47 ਸਾਲ ਦੀ, ਤਿੰਨ ਵਾਰ ਐਮਐਲਏ, ਐਮਪੀ ਬਣ ਗਿਆ ਤੇ ਮੈਚੁਰਿਟੀ ਹੈ ਜਿਹੜੀ politics ਦੀ, ਉਹ ਲਗਾਤਾਰ ਰਾਜਾ ਵੜਿੰਗ ਵੀ ਹਾਸਲ ਕਰ ਰਿਹਾ। ਉਹਦੇ ਬਿਆਨਾਂ ਤੋਂ, ਉਹਦੀਆਂ ਇੰਟਰਵਿਊਜ਼ ਤੋਂ ਇਹ ਗੱਲਾਂ ਹੁਣ ਝਲਕਣ ਲੱਗ ਗਈਆਂ। ਸੋ ਇਸ ਕਰਕੇ ਮੈਂ ਕਹੂੰਗਾ ਕਿ ਜਿਵੇਂ ਰਵਨੀਤ ਬਿੱਟੂ ਹੈ, ਇੱਕ ਤੈਅ ਆਈਡੀਓਲੋਜੀ ਨਾਲ ਅੱਗੇ ਵੱਧਦਾ ਹੈ, ਰਾਜਾ ਵੜਿੰਗ ਵੀ ਇੱਕ ਤੈਅ ਆਈਡੀਓਲੋਜੀ ਦੇ ਨਾਲ ਅੱਗੇ ਵਧ ਰਿਹਾ ਹੈ। ਔਰ ਰਾਜਾ ਵੜਿੰਗ ਅਗਰ ਐਮਪੀ ਬਣਿਆ ਲੁਧਿਆਣੇ ਦੀ ਸੀਟ ਤੋਂ, ਤੇ ਰਵਨੀਤ ਬਿੱਟੂ ਵੀ ਉੱਥੋਂ ਪਹਿਲਾਂ ਐਮਪੀ ਬਣਦਾ ਰਿਹਾ। ਸੋ ਇਸ ਕਰਕੇ ਰਾਜਾ ਵੜਿੰਗ ਦੀ ਜਿਹੜੀ ਆਈਡੀਓਲੋਜੀ ਹੈ, ਉਹਦੀ ਚਰਚਾ ਆਉਂਦੇ ਸਮੇਂ ਦੇ ਵਿੱਚ ਵੀ ਹੁੰਦੀ ਰਹਿਣੀ ਹੈ।
ਜੀ, ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਸਾਰੇ ਅਹਿਮ ਸਵਾਲਾਂ ਦੇ ਉੱਪਰ ਆਪਣੇ ਵਿਚਾਰ ਸਾਂਝੇ ਕੀਤੇ। ਸੋ ਦਰਸ਼ਕਾਂ ਤੋਂ ਵੀ ਇਜਾਜ਼ਤ ਲੈਂਦੇ ਹਾਂ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਰੱਖ ਸਕਦੇ ਹੋ, ਤੁਹਾਡੇ ਪੱਖ ਦਾ ਸਵਾਗਤ ਹੈ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।